ਜੋ ਦੋ ਸਾਲ 'ਚ ਹੋਇਆ, ਉੱਦਾਂ ਦੀਆਂ ਉਮੀਦਾਂ ਹੀ ਆ, ਕਿਉਂਕਿ ਇਹ ਸਰਕਾਰ ਨੇ ਜਿੰਨੇ ਵੀ ਪੰਜਾਬ ਦੇ ਮਸਲੇ ਆ ਅੱਜ, ਬੇਸ਼ੱਕ ਲਾਅ ਐਂਡ ਆਰਡਰ ਦਾ ਮਸਲਾ ਹੋਵੇ, ਬੇਸ਼ੱਕ ਅੱਜ ਜੋ ਕਿਸਾਨਾਂ ਦਾ ਹਾਲ ਹੈ, ਹਨਾ, ਜੋ ਉਹਨਾਂ ਨਾਲ ਜ਼ਿਆਦਤੀਆਂ ਹੋ ਰਹੀਆਂ, ਔਰ ਇੱਥੋਂ ਤੱਕ ਕਿ ਜਿਹੜਾ ਦਲਿਤ ਸਮਾਜ ਆ, ਉਹ ਇਸ ਵੇਲੇ ਬੜਾ ਆਪਣੇ ਆਪ ਨੂੰ ਬੇਸਹਾਰਾ ਜਿਹਾ ਮਹਿਸੂਸ ਕਰ ਰਿਹਾ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਉਹਦੇ ਵਿੱਚ ਸਭ ਤੋਂ ਵਧੀਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਮਸਲਾ ਆ, ਉਹ ਅੱਜ ਬਿਲਕੁਲ ਫੇਲਿਅਰ ਆ। ਔਰ ਇਹਨਾਂ ਨੇ ਜੋ ਆਪ ਗਰੰਟੀਆਂ ਦਿੱਤੀਆਂ ਸੀਆਂ, ਇੱਕ ਬਿਜਲੀ ਦੀ ਗਰੰਟੀ, ਉਹ ਵੀ ਲੋਕਾਂ ਨੂੰ ਬਿਜਲੀ ਤਿੰਨ ਸੌ ਯੂਨਿਟ ਦਾ ਦੇ ਰਹੇ, ਪਰ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦਾ ਬਿਜਲੀ ਦਾ ਹਾਲ ਆ, ਪੰਜ ਪੰਜ ਛੇ ਛੇ ਘੰਟੇ ਦੇ ਕੱਟ ਲੱਗ ਰਹੇ ਆ, ਉਹ ਇੱਕ ਬਹੁਤ ਵੱਡਾ ਮਸਲਾ ਆ। ਮੈਂ ਸਮਝਦਾ ਕਿ ਭਗਵੰਤ ਮਾਨ ਨੇ ਸੋਚਿਆ ਕਿ ਜੇ ਸੱਤ ਸਾਢੇ ਸੱਤ ਸੌ ਕਰੋੜ ਰੁਪਈਆ ਅਸੀਂ ਐਡਵਰਟਾਈਜ਼ਮੈਂਟ ਤੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਹਾਂ, ਉਹ ਕੀਤਾ ਨਹੀਂ ਜਾ ਸਕਦਾ, ਕਿਉਂਕਿ ਜੇ ਇਹਨੇ ਕੁਝ ਕੀਤਾ ਹੁੰਦਾ, ਇਹ ਸੱਤ ਅੱਠ ਦਿਨ ਦਾ ਇਹ ਸੈਸ਼ਨ ਨਾ ਰੱਖਦੇ, ਇਹ ਵੱਡਾ ਸੈਸ਼ਨ ਰੱਖਦੇ। ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਇਹਨਾਂ ਤੋਂ ਮੰਗ ਕਰਾਂਗੇ ਸੈਸ਼ਨ ਨੂੰ ਥੋੜ੍ਹਾ ਵੱਡਾ ਕਰੋ, ਤਾਂ ਕਿ ਲੋਕਾਂ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਇੱਥੇ ਵਿਚਾਰਿਆ ਜਾ ਸਕੇ।
ਸੁੱਖੀ ਸਾਹਿਬ, ਤੁਸੀਂ ਸਵਾਲ ਲਾਇਆ ਕੋਈ?
ਮੇਰੇ ਹੈ ਜੀ ਦਸ ਪੰਦਰਾਂ ਸਵਾਲ ਲੱਗੇ ਆ।
ਹਾਂ ਸਰ, ਕੀ ਲੱਗਦਾ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਕਿਵੇਂ ਦੇਖ ਰਹੀ ਹੈ ਭਗਵੰਤ ਮਾਨ ਸਰਕਾਰ? ਕਰ ਰਹੀ ਹੈ ਸਰ ਕੋਈ ਕੰਮ? ਉਹਨਾਂ ਨੇ ਹੁਣ ਐਫ ਆਈ ਆਰ ਵੀ ਦਰਜ ਕਰਾ।
ਨਹੀਂ, ਇਹ ਤੁਹਾਡੇ ਸਾਹਮਣੇ ਹੀ ਹੈ। ਕਹਿੰਦਾ ਮੈਂ ਅੱਠ ਦਸ ਦਿਨ ਤਾਂ ਉਹਨੂੰ ਐਫ ਆਈ ਹੋਣ ਲਈ ਲੱਗਿਆ, ਔਰ ਜਿਹੜੀ ਕੀਤੀ ਉਹ ਅਨਨੋਨ ਲੋਕਾਂ ਦੇ ਕੀਤੀ ਹੈ। ਮੈਂ ਸਮਝਦਾ ਕਿ ਪਤਾ ਨਹੀਂ ਇਹ ਕਿਹਦੇ ਨਾਲ ਰਲੇ ਆ, ਕਿ ਇਹ ਜਿਹੜੀ ਹਰਿਆਣਾ ਸਰਕਾਰ ਉਹਨਾਂ ਨਾਲ ਰਲੇ ਹੋ ਆ, ਜਾਂ ਇਹ ਲੋਕਾਂ ਦਾ ਜਿਹੜਾ ਦੂਸਰੀਆਂ ਮੰਗਾਂ ਤੋਂ ਧਿਆਨ ਹਟਾਉਣ ਲਈ ਇਹ ਇੱਦਾਂ ਦੇ ਪੁੱਠੇ ਸਿੱਧੇ ਕੰਮ ਕਰਦੇ, ਕਿਸੇ ਨੂੰ ਇਨਸਾਫ ਨਹੀਂ ਦੇਣਾ ਚਾਹੁੰਦੇ। ਸੋ ਮੈਂ ਸਮਝਦਾ ਕਿ ਭਗਵੰਤ ਮਾਨ ਜਿਹੜੀ ਸਰਕਾਰ ਆ, ਜੋ ਟੋਟਲ ਫੇਲਿਅਰ ਤੇ ਆ, ਤਾਂ ਉਹ ਲੋਕਾਂ ਦੇ ਮੁੱਦਿਆਂ ਤੋਂ ਭੱਜ ਰਹੀ ਆ, ਇਸੇ ਕਰਕੇ ਬੜਾ ਸ਼ਾਰਟ ਸੈਸ਼ਨ ਰੱਖਿਆ।
ਠੀਕ ਹੈ।
ਜੋ ਦੋ ਸਾਲ 'ਚ ਹੋਇਆ, ਉੱਦਾਂ ਦੀਆਂ ਉਮੀਦਾਂ ਹੀ ਆ, ਕਿਉਂਕਿ ਇਹ ਸਰਕਾਰ ਨੇ ਜਿੰਨੇ ਵੀ ਪੰਜਾਬ ਦੇ ਮਸਲੇ ਆ ਅੱਜ, ਬੇਸ਼ੱਕ ਲਾਅ ਐਂਡ ਆਰਡਰ ਦਾ ਮਸਲਾ ਹੋਵੇ, ਬੇਸ਼ੱਕ ਅੱਜ ਜੋ ਕਿਸਾਨਾਂ ਦਾ ਹਾਲ ਹੈ, ਹਨਾ, ਜੋ ਉਹਨਾਂ ਨਾਲ ਜ਼ਿਆਦਤੀਆਂ ਹੋ ਰਹੀਆਂ, ਔਰ ਇੱਥੋਂ ਤੱਕ ਕਿ ਜਿਹੜਾ ਦਲਿਤ ਸਮਾਜ ਆ, ਉਹ ਇਸ ਵੇਲੇ ਬੜਾ ਆਪਣੇ ਆਪ ਨੂੰ ਬੇਸਹਾਰਾ ਜਿਹਾ ਮਹਿਸੂਸ ਕਰ ਰਿਹਾ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਉਹਦੇ ਵਿੱਚ ਸਭ ਤੋਂ ਵਧੀਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਮਸਲਾ ਆ, ਉਹ ਅੱਜ ਬਿਲਕੁਲ ਫੇਲਿਅਰ ਆ। ਔਰ ਇਹਨਾਂ ਨੇ ਜੋ ਆਪ ਗਰੰਟੀਆਂ ਦਿੱਤੀਆਂ ਸੀਆਂ, ਇੱਕ ਬਿਜਲੀ ਦੀ ਗਰੰਟੀ, ਉਹ ਵੀ ਲੋਕਾਂ ਨੂੰ ਬਿਜਲੀ ਤਿੰਨ ਸੌ ਯੂਨਿਟ ਦਾ ਦੇ ਰਹੇ, ਪਰ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦਾ ਬਿਜਲੀ ਦਾ ਹਾਲ ਆ, ਪੰਜ ਪੰਜ ਛੇ ਛੇ ਘੰਟੇ ਦੇ ਕੱਟ ਲੱਗ ਰਹੇ ਆ, ਉਹ ਇੱਕ ਬਹੁਤ ਵੱਡਾ ਮਸਲਾ ਆ। ਮੈਂ ਸਮਝਦਾ ਕਿ ਭਗਵੰਤ ਮਾਨ ਨੇ ਸੋਚਿਆ ਕਿ ਜੇ ਸੱਤ ਸਾਢੇ ਸੱਤ ਸੌ ਕਰੋੜ ਰੁਪਈਆ ਅਸੀਂ ਐਡਵਰਟਾਈਜ਼ਮੈਂਟ ਤੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਹਾਂ, ਉਹ ਕੀਤਾ ਨਹੀਂ ਜਾ ਸਕਦਾ, ਕਿਉਂਕਿ ਜੇ ਇਹਨੇ ਕੁਝ ਕੀਤਾ ਹੁੰਦਾ, ਇਹ ਸੱਤ ਅੱਠ ਦਿਨ ਦਾ ਇਹ ਸੈਸ਼ਨ ਨਾ ਰੱਖਦੇ, ਇਹ ਵੱਡਾ ਸੈਸ਼ਨ ਰੱਖਦੇ। ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਇਹਨਾਂ ਤੋਂ ਮੰਗ ਕਰਾਂਗੇ ਸੈਸ਼ਨ ਨੂੰ ਥੋੜ੍ਹਾ ਵੱਡਾ ਕਰੋ, ਤਾਂ ਕਿ ਲੋਕਾਂ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਇੱਥੇ ਵਿਚਾਰਿਆ ਜਾ ਸਕੇ।
ਸੁੱਖੀ ਸਾਹਿਬ, ਤੁਸੀਂ ਸਵਾਲ ਲਾਇਆ ਕੋਈ?
ਮੇਰੇ ਹੈ ਜੀ ਦਸ ਪੰਦਰਾਂ ਸਵਾਲ ਲੱਗੇ ਆ।
ਹਾਂ ਸਰ, ਕੀ ਲੱਗਦਾ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਕਿਵੇਂ ਦੇਖ ਰਹੀ ਹੈ ਭਗਵੰਤ ਮਾਨ ਸਰਕਾਰ? ਕਰ ਰਹੀ ਹੈ ਸਰ ਕੋਈ ਕੰਮ? ਉਹਨਾਂ ਨੇ ਹੁਣ ਐਫ ਆਈ ਆਰ ਵੀ ਦਰਜ ਕਰਾ।
ਨਹੀਂ, ਇਹ ਤੁਹਾਡੇ ਸਾਹਮਣੇ ਹੀ ਹੈ। ਕਹਿੰਦਾ ਮਤਲਬ ਅੱਠ ਦਸ ਦਿਨ ਤਾਂ ਉਹਨੂੰ ਐਫ ਆਈ ਹੋਣ ਲਈ ਲੱਗਿਆ ਔਰ ਜਿਹੜੀ ਕੀਤੀ ਉਹ ਅਨਨੋਨ ਲੋਕਾਂ ਦੇ ਕੀਤੀ ਹੈ। ਮੈਂ ਸਮਝਦਾ ਕਿ ਪਤਾ ਨਹੀਂ ਇਹ ਕਿਹਦੇ ਨਾਲ ਰਲੇ ਆ, ਕਿ ਇਹ ਜਿਹੜੀ ਹਰਿਆਣਾ ਸਰਕਾਰ ਉਹਨਾਂ ਨਾਲ ਰਲੇ ਹੋ ਆ ਜਾਂ ਇਹ ਲੋਕਾਂ ਦਾ ਜਿਹੜਾ ਦੂਸਰੀਆਂ ਮੰਗਾਂ ਤੋਂ ਧਿਆਨ ਹਟਾਉਣ ਲਈ ਇਹ ਇਦਾਂ ਦੇ ਪੁੱਠੇ ਸਿੱਧੇ ਕੰਮ ਕਰਦੇ, ਕਿਸੇ ਨੂੰ ਇਨਸਾਫ ਨਹੀਂ ਦੇਣਾ ਚਾਹੁੰਦੇ।
ਹੂੰ
ਸੋ ਮੈਂ ਸਮਝਦਾ ਕਿ ਭਗਵੰਤ ਮਾਨ ਜਿਹੜੀ ਸਰਕਾਰ ਆ, ਜੋ ਟੋਟਲ ਫੇਲਿਅਰ ਤੇ ਆ, ਤਾਂ ਉਹ ਲੋਕਾਂ ਦੇ ਮੁੱਦਿਆਂ ਤੋਂ ਭੱਜ ਰਹੀ ਆ। ਇਸੇ ਕਰਕੇ ਬੜਾ ਸ਼ਾਰਟ ਸੈਸ਼ਨ ਰੱਖਿਆ।
ਠੀਕ ਹੈ ਸਰ।